ਤੁਹਾਨੂੰ ਦਿਖਣਾ ਬੰਦ ਹੋਇਆ, ਇਹ ਸ਼ੁਰੂ ਤੋਂ ਹੀ ਤੁਹਾਨੂੰ ਦਿਖਦਾ ਨਹੀਂ ਜਾਂ ਫਿਰ ਬਾਅਦ ਦੇ ਵਿੱਚ ਕੋਈ ਐਸੀ ਘਟਨਾ ਵਾਪਰੀ ਜਿਸ ਨਾਲ ਇਹ ਹੋਇਆ?
ਜੀ, ਇਹ ਬਾਈ ਬਰਥ ਹੈ ਔਰ ਇਹ ਸਾਡੀ ਫੈਮਿਲੀ ਪ੍ਰੋਬਲਮ ਹੈ। ਮੇਰੇ ਮਦਰ ਫਾਦਰ ਤੇ ਮੇਰਾ ਸਭ ਤੋਂ ਛੋਟਾ ਬ੍ਰਦਰ ਵੀ blind ਹੈ।
ਸੋ ਕਿਹੜੀ ਕਿਹੜੀ ਆਈਟਮ ਤੁਸੀਂ ਇੱਥੇ ਲੈ ਕੇ ਆਉਂਦੇ ਹੋ ਲੋਕਾਂ ਵਾਸਤੇ?
ਜਿਵੇਂ ਅੱਜ ਮੇਰੇ ਕੋਲ ਵੈਜ ਪੁਲਾਓ ਹੈ ਤੇ ਰਾਜਮਾ ਚਾਵਲ ਤੇ ਕੜੀ ਚਾਵਲ। ਲੋਕ ਬਹੁਤ ਵਧੀਆ ਸਪੋਰਟ ਕਰ ਰਹੇ ਨੇ। ਜਿਹੜਾ ਇੱਕ ਵਾਰੀ ਖਾ ਕੇ ਜਾਂਦਾ, ਉਹ ਰਿਪੀਟ ਜ਼ਰੂਰ ਆਉਂਦਾ, ਕਿਉਂਕਿ ਟੇਸਟ ਮੇਨਟੇਨ ਕੀਤਾ ਹੋਇਆ। ਨਹੀਂ, ਤਾਨੇ ਤਾਂ ਚਲੋ ਵੱਜਦੇ ਹੈ, ਪਰ ਉਹਨਾਂ ਚੀਜ਼ਾਂ ਨੂੰ ਆਪਣੇ 'ਤੇ ਹਾਵੀ ਨਾ ਹੋਣ ਦਿਓ। ਜੇ ਤੁਸੀਂ ਉਹਨਾਂ ਚੀਜ਼ਾਂ ਨੂੰ ਲੈ ਕੇ ਬੈਠ ਜਾਓਗੇ, ਜੋ ਹੋ ਗਿਆ ਠੀਕ ਹੈ, ਮਾਰਦੇ ਆ ਮਾਰੀ ਜਾਣ ਦਿਓ ਤਾਨੇ, ਤਾਂ ਕੀ ਹੈ।
ਕਦੇ ਇਦਾਂ ਨਹੀਂ ਲੱਗਿਆ ਵੀ ਹਾਂ, ਬਾਕੀ ਜਿਹੜੇ ਨੋਰਮਲ ਜ਼ਿੰਦਗੀ ਜੀ ਰਹੇ ਨੇ ਉਹਨਾਂ ਦੀ ਜ਼ਿੰਦਗੀ ਕਿੰਨੀ ਚੰਗੀ ਹੈ, ਰੱਬਾ ਤੂੰ ਸਾਨੂੰ ਇਦਾਂ ਦੀ ਜ਼ਿੰਦਗੀ ਕਿਉਂ ਦਿੱਤੀ ਹੈ?
ਨਹੀਂ, ਪਰਮਾਤਮਾ ਨਾਲ ਤਾਂ ਕਦੇ ਸ਼ਿਕਵਾ ਕੀਤਾ ਹੀ ਨਹੀਂ ਜੀ, ਕਿਉਂਕਿ ਜੇ ਉਹਨੇ ਇੱਕ ਦਰਵਾਜ਼ਾ ਬੰਦ ਕੀਤਾ ਤਾਂ 10 ਖੋਲ੍ਹੇ ਵੀ ਨੇ।
ਜ਼ਿੰਦਗੀ ਦੇ ਵਿੱਚ ਹਰੇਕ ਬੰਦੇ ਦਾ ਸੁਪਨਾ ਹੁੰਦਾ ਕਿ ਮੈਂ ਵੱਡਾ ਹੋ ਕੇ ਆਹ ਕੰਮ ਕਰਨਾ ਚਾਹੁੰਦਾ ਜਾਂ ਮੇਰੇ ਆਹ ਸੁਪਨੇ ਨੇ ਜਿਸ ਨੂੰ ਮੈਂ ਸਾਕਾਰ ਕਰਨਾ ਚਾਹੁੰਦਾ। ਤੁਹਾਡੇ ਕਿਹੜੇ ਸੁਪਨੇ ਨੇ?
ਸੁਪਨਾ ਜੋ ਪਰਮਾਤਮਾ ਨੇ ਦੇਣਾ ਭਾਜੀ। ਹੁਣ ਆਪਾਂ ਕੋਈ ਸੁਪਨਾ ਐਜ਼ ਸੱਚ ਕੋਈ ਰਿਹਾ ਨਹੀਂ, ਕਿਉਂਕਿ ਪੇਰੈਂਟਸ ਸਰਕਾਰੀ ਨੌਕਰੀ 'ਤੇ ਸੀ। ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਨਾ ਮਿਲੀ ਹੋਵੇ ਜ਼ਿੰਦਗੀ 'ਚ। ਵਾਹਿਗੁਰੂ ਨੇ ਸਾਰਾ ਕੁਝ ਦਿੱਤਾ। ਇਹ ਉਹਨੂੰ ਹੀ ਪਤਾ ਉਹਨੇ ਕਿੱਥੇ ਲੈ ਕੇ ਜਾਣਾ, ਆਪੇ ਲੈ ਜਾਊਗਾ।
ਕਹਿੰਦੇ ਨੇ ਜੇਕਰ ਇਨਸਾਨ ਦੇ ਅੰਦਰ ਜਜ਼ਬਾ ਹੋਵੇ ਕੰਮ ਕਰਨ ਦਾ ਤਾਂ ਜਿੰਨੀਆਂ ਮਰਜ਼ੀ ਔਕੜਾਂ ਆ ਜਾਣ, ਪਰ ਇਨਸਾਨ ਨੂੰ ਕੰਮ ਕਰਨ ਤੋਂ ਰੋਕਿਆ ਨਹੀਂ ਜਾ ਸਕਦਾ। ਸੋ ਅੱਜ ਤੁਹਾਨੂੰ ਇੱਕ ਅਜਿਹੇ ਸ਼ਖਸ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜੋ ਕਿ blind ਹੈ, ਉਸ ਨੂੰ ਕੁਝ ਦਿਖਦਾ ਨਹੀਂ, ਪਰ ਫਿਰ ਵੀ ਆਪਣੇ ਹੱਥੀਂ ਕੰਮਕਾਜ ਕਰਕੇ ਹੱਕ ਸੱਚ ਦੀ ਜਿਹੜੀ ਰੋਟੀ ਆ ਉਹ ਕਮਾ ਕੇ ਖਾ ਰਿਹਾ। ਸੋ ਗੱਲਬਾਤ ਕਰਦੇ ਹਾਂ, ਬਾਈ ਜੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਭਾਈ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਬਾਈ ਜੀ, ਮੈਂ ਸੁਣਿਆ ਕਿ ਤੁਹਾਨੂੰ ਬਿਲਕੁਲ ਵੀ ਦਿਖਦਾ ਨਹੀਂ ਹੈ, ਕਿੰਨੇ ਪਰਸੈਂਟ ਤੁਸੀਂ blind ਹੋ?
ਮੈਂ 100% blind ਹਾਂ, ਬਟ ਮੇਰੀ ਪਰਮਾਤਮਾ ਦੀ ਕਿਰਪਾ ਨਾਲ ਇੰਨੀ ਕੁ ਨਜ਼ਰ ਹੈਗੀ ਹੈ, ਜਿਵੇਂ ਵੀਡੀਓ ਬਣਾ ਰਹੇ ਨੇ, ਇਹ ਮੈਨੂੰ ਦਿਖ ਰਹੇ ਨੇ, ਤੁਸੀਂ ਮੈਨੂੰ ਦਿਖ ਰਹੇ ਹੋ। ਜਿਵੇਂ ਕੋਈ ਬਰੀਕੀ ਕੰਮ ਕਰਨਾ ਹੈ ਤਾਂ ਵਾਚ 'ਤੇ ਮੈਂ ਟਾਈਮ ਅੱਖਾਂ ਦੇ ਕੋਲ ਕਰਕੇ ਦੇਖਣਾ।
ਸੋ ਪਹਿਲਾਂ ਮੈਂ ਇਹ ਪੁੱਛਣਾ ਚਾਹੂੰਗਾ, ਮੈਂ ਤੁਹਾਨੂੰ ਬਿਲਕੁਲ ਸਾਫ਼ ਦਿਖ ਰਿਹਾ?
ਜੀ।
ਸੋ ਤੁਹਾਡੀ ਜਿਹੜੀ ਵਿਜ਼ੀਬਿਲਟੀ ਹੈ ਬਹੁਤ ਘੱਟ ਹੈ।
ਘੱਟ ਹੈ।
ਸੋ ਤੁਸੀਂ ਕਿੰਨੇ ਸਮੇਂ ਤੋਂ ਇਹ ਕੰਮ ਦੀ ਸ਼ੁਰੂਆਤ ਕੀਤੀ ਹੈ?
ਇੱਕ ਮਹੀਨਾ ਹੋ ਗਿਆ ਜੀ।
ਇੱਕ ਮਹੀਨਾ ਹੋ ਗਿਆ।
ਜੀ।
ਸੋ ਕਿਹੜੀ ਕਿਹੜੀ ਆਈਟਮਸ ਤੁਸੀਂ ਇੱਥੇ ਲੈ ਕੇ ਆਉਂਦੇ ਹੋ ਲੋਕਾਂ ਵਾਸਤੇ?
ਜਿਵੇਂ ਅੱਜ ਮੇਰੇ ਕੋਲ ਵੈਜ ਪੁਲਾਓ ਹੈ ਤੇ ਰਾਜਮਾ ਚਾਵਲ ਤੇ ਕੜੀ ਚਾਵਲ।
ਸੋ ਅਲੱਗ-ਅਲੱਗ ਦਿਨ ਅਲੱਗ-ਅਲੱਗ ਆਈਟਮ ਹੁੰਦੀ ਹੈ?
ਜੀ।
ਸੋ ਕਿਹੜੇ ਦਿਨ ਕਿਹੜੀ ਆਈਟਮ ਹੁੰਦੀ ਹੈ?
ਮੋਸਟਲੀ ਜ਼ਿਆਦਾਤਰ ਮੇਰੇ ਕੋਲ ਰਾਜਮਾ ਚਾਵਲ ਜਾਂ ਕੜੀ ਚਾਵਲ ਹੁੰਦੇ ਆ। ਅੱਜ ਕੁਛ ਅਲੱਗ ਕਰਨ ਵਾਸਤੇ ਮੈਂ ਵੈਜ ਪੁਲਾਓ ਲੈ ਕੇ ਆਇਆ। ਵੈਸੇ ਮੋਸਟਲੀ ਮੇਰੇ ਕੋਲ ਡੇ ਬਾਈ ਡੇ, ਜਿਵੇਂ ਅੱਜ ਰਾਜਮਾ ਹੋ ਗਏ, ਕੱਲ੍ਹ ਕੜੀ ਹੋ ਗਈ, ਇੱਦਾਂ ਚੱਲਦਾ।
ਲੋਕ ਤੁਹਾਡੀ ਕਿਹੜੀ ਆਈਟਮ ਨੂੰ ਜਿਹੜਾ ਸਭ ਤੋਂ ਜ਼ਿਆਦਾ ਪਸੰਦ ਕਰਦੇ ਨੇ?
ਰਾਜਮਾ ਔਰ ਕੜੀ।
ਰਾਜਮਾ ਔਰ ਕੜੀ।
ਜੀ।
ਸੋ ਬਾਈ ਜੀ, ਤੁਸੀਂ ਜਿਵੇਂ ਦੱਸਿਆ ਕਿ ਇੱਕ ਮਹੀਨੇ ਤੋਂ ਤੁਸੀਂ ਕੰਮ ਕਰ ਰਹੇ ਹੋ, ਪਹਿਲਾਂ ਮੈਂ ਇਹ ਪੁੱਛਣਾ ਚਾਹੂੰਗਾ ਲੋਕ ਕਿੱਦਾਂ ਦਾ ਸਾਥ ਦੇ ਰਹੇ ਨੇ?
ਲੋਕ ਬਹੁਤ ਵਧੀਆ ਸਪੋਰਟ ਕਰ ਰਹੇ ਨੇ। ਜਿਹੜਾ ਇੱਕ ਵਾਰੀ ਖਾ ਕੇ ਜਾਂਦਾ, ਉਹ ਰਿਪੀਟ ਜ਼ਰੂਰ ਆਉਂਦਾ, ਕਿਉਂਕਿ ਟੇਸਟ ਮੇਨਟੇਨ ਕੀਤਾ ਹੋਇਆ।
ਕਿਉਂਕਿ ਬੜੀ ਵਾਰ ਅਸੀਂ ਦੇਖਦੇ ਹਾਂ ਕਿ ਲੋਕ ਤਾਨੇ ਬਹੁਤ ਮਾਰਦੇ ਨੇ ਜੇਕਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਹੋਵੇ, ਕਿ ਤੁਹਾਡੇ ਨਾਲ ਵੀ ਅਜਿਹਾ ਕੁਝ ਹੋਇਆ?
ਨਹੀਂ, ਤਾਨੇ ਤਾਂ ਚਲੋ ਵੱਜਦੇ ਹੈ, ਪਰ ਉਹਨਾਂ ਚੀਜ਼ਾਂ ਨੂੰ ਆਪਣੇ 'ਤੇ ਹਾਵੀ ਨਾ ਹੋਣ ਦਿਓ। ਜੇ ਤੁਸੀਂ ਉਹਨਾਂ ਚੀਜ਼ਾਂ ਨੂੰ ਲੈ ਕੇ ਬੈਠ ਜਾਓਗੇ, ਜੋ ਹੋ ਗਿਆ ਠੀਕ ਹੈ, ਮਾਰਦੇ ਆ ਮਾਰੀ ਜਾਣ ਦਿਓ ਤਾਨੇ, ਤਾਂ ਕੀ ਹੈ, ਅਗਲਿਆਂ ਦੀ ਜ਼ੁਬਾਨ ਹੈ, ਆਪਾਂ ਉਹਨਾਂ ਨੂੰ ਬੋਲਣ ਤੋਂ ਥੋੜ੍ਹੀ ਰੋਕ ਸਕਦੇ ਹਾਂ।
ਜੀ।
ਤੇ ਆਪਣੇ 'ਤੇ ਡਿਪੈਂਡ ਕਰਦਾ ਅਸੀਂ ਉਸ ਚੀਜ਼ ਨੂੰ ਕਿੱਦਾਂ ਲੈਣਾ। ਮੈਂ ਆਪਣੀ ਕਮਜ਼ੋਰੀ ਨੂੰ ਆਪਣੀ ਤਾਕਤ ਬਣਾ ਲਿਆ, ਬਸ ਗੱਲ ਇੰਨੀ।
ਸੋ ਤੁਸੀਂ ਇਹ ਜਿਹੜਾ ਤੁਹਾਨੂੰ ਦਿਖਣਾ ਬੰਦ ਹੋਇਆ, ਇਹ ਸ਼ੁਰੂ ਤੋਂ ਹੀ ਤੁਹਾਨੂੰ ਦਿਖਦਾ ਨਹੀਂ ਜਾਂ ਫਿਰ ਬਾਅਦ ਦੇ ਵਿੱਚ ਕੋਈ ਐਸੀ ਘਟਨਾ ਵਾਪਰੀ ਜਿਸ ਨਾਲ ਇਹ ਹੋਇਆ?
ਜੀ, ਇਹ ਬਾਏ ਬਰਥ ਹੈ ਔਰ ਇਹ ਸਾਡੀ ਫੈਮਿਲੀ ਪ੍ਰੋਬਲਮ ਹੈ। ਮੇਰੇ ਮਦਰ ਫਾਦਰ ਅਤੇ ਮੇਰਾ ਸਭ ਤੋਂ ਛੋਟਾ ਬ੍ਰਦਰ ਵੀ blind ਹੈ। ਵਿਚਕਾਰ ਇੱਕ ਸਿਸਟਰ ਹੈ, ਉਹ ਨੋਰਮਲ ਹੈ। ਅਗਾਂਹ ਛੋਟੇ ਬ੍ਰਦਰ ਦੀ ਵਾਈਫ ਵੀ ਜਿਹੜੀ ਉਹ blind ਹੈ।
ਸੋ ਕਿੰਨੀ ਉਮਰ ਕਿੰਨੀ ਤੁਹਾਡੀ?
ਮੇਰੀ ਹੈਗੀ ਹੈ ਜੀ 32 ਕੁ ਸਾਲ।
ਘਰ ਦੇ ਵਿੱਚ ਸਭ ਤੋਂ ਵੱਡੇ ਤੁਸੀਂ ਹੋ?
ਜੀ।
ਸੋ ਕਿਸ ਤਰੀਕੇ ਦੇ ਨਾਲ ਫਿਰ ਘਰ ਦੇ ਵਿੱਚ, ਜਿਵੇਂ ਤੁਸੀਂ ਦੱਸਿਆ ਕਿ ਸਾਡੀ ਫੈਮਿਲੀ ਪ੍ਰੋਬਲਮ ਹੈ, ਕਿਵੇਂ ਤੁਸੀਂ ਬਚਪਨ ਤੋਂ ਹੀ ਪੜ੍ਹਾਈ ਲਿਖਾਈ ਕੀਤੀ, ਕਿਵੇਂ ਤੁਹਾਡੇ ਜੀਵਨ ਦੀ ਸ਼ੁਰੂਆਤ ਹੋਈ?
ਬਚਪਨ 'ਚ ਹੀ ਪਹਿਲਾਂ ਪਾਪਾ blind ਸਕੂਲ 'ਚ ਪੜ੍ਹੇ, ਉੱਥੇ ਹੀ ਪਾਪਾ ਦੀ ਜੋਬ ਲੱਗ ਗਈ ਸਰਕਾਰੀ। ਫਿਰ ਸਾਡਾ ਜਨਮ ਹੋਇਆ, ਅਸੀਂ ਵੀ ਉੱਥੇ ਪੜ੍ਹੇ। ਉਸ ਤੋਂ ਬਾਅਦ ਇੱਦਾਂ ਇੱਦਾਂ ਹੌਲੀ ਹੌਲੀ ਚੱਲਦਾ ਰਿਹਾ ਸਿਸਟਮ। ਖਾਸ ਇੰਨਾ ਮਹਿਸੂਸ ਨਹੀਂ ਹੋਇਆ ਵੀ blind ਹੋਣ ਕਰਕੇ ਅਸੀਂ ਅਲੱਗ ਹਾਂ, ਜਾਂ ਇਹ ਚੀਜ਼ ਕਦੇ ਵੀ ਦਿਮਾਗ 'ਚ ਨਹੀਂ ਆਉਣ ਦਿੱਤੀ। ਇੱਕ
ਕਦੇ ਇੱਦਾਂ ਨਹੀਂ ਲੱਗਿਆ ਵੀ ਹਾਂ ਬਾਕੀ ਜਿਹੜੇ ਨੋਰਮਲ ਜ਼ਿੰਦਗੀ ਜੀ ਰਹੇ ਨੇ ਉਹਨਾਂ ਦੀ ਜ਼ਿੰਦਗੀ ਕਿੰਨੀ ਚੰਗੀ ਹੈ, ਰੱਬਾ ਤੂੰ ਸਾਨੂੰ ਇੱਦਾਂ ਦੀ ਜ਼ਿੰਦਗੀ ਕਿਉਂ ਦਿੱਤੀ ਹੈ?
ਨਹੀਂ, ਪਰਮਾਤਮਾ ਨਾਲ ਤਾਂ ਕਦੇ ਸ਼ਿਕਵਾ ਕੀਤਾ ਹੀ ਨਹੀਂ ਜੀ, ਕਿਉਂਕਿ ਜੇ ਉਹਨੇ ਇੱਕ ਦਰਵਾਜ਼ਾ ਬੰਦ ਕੀਤਾ ਤਾਂ 10 ਖੋਲ੍ਹੇ ਵੀ ਨੇ, ਹੈ ਨਾ ਭਾਅ ਜੀ? ਅਤੇ ਉਸ ਤੋਂ ਬਾਅਦ ਜੇ ਕਹਿ ਲਈਏ ਵੀ ਆਪਾਂ ਨੋਰਮਲ ਨਾਲੋਂ ਆਪਣੇ ਆਪ ਨੂੰ ਘੱਟ ਇਸ ਕਰਕੇ ਨਹੀਂ ਸਮਝਦੇ, ਕਿਤੇ ਨਾ ਕਿਤੇ ਮਹਿਸੂਸ ਜ਼ਰੂਰ ਹੁੰਦਾ, ਕਿਉਂਕਿ ਸਰਕਾਰ ਸਾਨੂੰ ਇਹਨਾਂ ਚੀਜ਼ਾਂ ਤੋਂ ਵਾਂਝਾ ਰੱਖਦੀ ਹੈ। ਸਾਡਾ ਸਰਕਾਰ ਕੋਲ ਸਰਕਾਰੀ ਨੌਕਰੀਆਂ 'ਚ ਕੋਟਾ ਹੈਗਾ, ਉਹ ਸਰਕਾਰ ਕੱਢਦੀ ਨਹੀਂ। ਇਸ ਕਰਕੇ ਥੱਕ ਕੇ ਅਸੀਂ ਆਪਣਾ ਸ਼ੁਰੂ ਕਰ ਲਿਆ।
ਬਾਈ ਜੀ, ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਪਿਤਾ ਜੀ ਜਿਹੜੇ ਨੇ ਫਾਦਰ ਸਾਹਿਬ ਸਰਕਾਰੀ ਨੌਕਰੀ ਸੀ, ਤੁਸੀਂ ਸਰਕਾਰੀ ਨੌਕਰੀ ਵੱਲ ਰੁਝਾਨ ਨਹੀਂ ਦਿੱਤਾ?
ਹਾਂਜੀ ਭਾਅ ਜੀ, 10-12 ਸਾਲ ਦਾ ਮੇਰਾ ਸੰਘਰਸ਼ ਹੈ ਸਰਕਾਰੀ ਨੌਕਰੀ 'ਚ। ਕਾਫੀ ਧਰਨਿਆਂ 'ਚ ਵੀ ਭਾਗ ਲਿਆ, ਪਰ ਕੋਈ ਗੱਲ ਨਹੀਂ ਬਣੀ।
ਸੋ ਜਿਸ ਤੋਂ ਬਾਅਦ ਤੁਸੀਂ ਹੁਣ ਆਪਣਾ ਕਾਰੋਬਾਰ ਕਰਨ ਦੇ ਲਈ ਸੋਚਿਆ।
ਜੀ।
ਪਹਿਲਾਂ ਸ਼ੁਰੂਆਤ ਜਿਹੜੀ ਹੋਈ ਸੀ, ਤੁਹਾਡੇ ਨਾਲ ਇੱਕ ਤੁਹਾਡਾ ਦੋਸਤ ਵੀ ਹੁੰਦਾ ਸੀ, ਦੋਨਾਂ ਨੇ ਰਲ ਕੇ ਸ਼ੁਰੂਆਤ ਕੀਤੀ, ਉਹ ਵੀ ਪ੍ਰੋਪਰ blind ਹੈ?
ਉਹ ਵੀ ਪ੍ਰੋਪਰ blind ਸੀ, ਪਰ ਉਹ ਕਿਸੇ ਘਰੇਲੂ ਮਜਬੂਰੀ ਕਰਕੇ ਉਹਨੂੰ ਜਾਣਾ ਪੈ ਗਿਆ, ਤਾਂ ਉਹ ਛੱਡ ਗਿਆ, ਨਹੀਂ ਤਾਂ ਅਦਰਵਾਈਜ਼ ਉਹ ਨਾਲ ਸੀਗਾ ਮੇਰੇ।
ਕਿੰਨਾ ਸਮਾਂ ਤੁਸੀਂ ਇਕੱਠੇ ਰਹੇ ਹੋ?
ਅਸੀਂ ਇੱਕ ਮਹੀਨਾ ਇਕੱਠੇ ਰਹੇ ਹਾਂ ਜੀ।
ਸੋ ਜਦੋਂ ਛੱਡ ਕੇ ਗਿਆ, ਜਿਵੇਂ ਤੁਸੀਂ ਦੱਸਿਆ ਕਿ ਕੋਈ ਮਜਬੂਰੀ ਉਹਨਾਂ ਦੀ ਪੈ ਗਈ, ਤਾਂ ਉਸ ਤੋਂ ਬਾਅਦ ਦਿਲ ਟੁੱਟਿਆ, ਮਨ ਦੇ ਵਿੱਚ ਲੱਗਿਆ ਕਿ ਹਾਂ ਯਾਰ, ਮੈਂ ਹੁਣ ਇਕੱਲਾ ਰਹਿ ਗਿਆ, ਕਿੱਥੇ ਇੱਕ ਤੇ ਇੱਕ 11 ਸੀਗੇ ਤੇ ਹੁਣ ਮੈਂ ਇਕੱਲਾ ਰਹਿ ਗਿਆ ਤੇ ਮੈਂ ਕਿਵੇਂ ਕੰਮ ਕਰਾਂਗਾ?
ਜਿਸ ਦਿਨ ਉਹਨੇ ਮਤਲਬ ਛੱਡਿਆ ਸੀ ਜਾਂ ਉਹਨੂੰ ਜਾਣਾ ਪਿਆ ਸੀ, ਉਸ ਦਿਨ ਸ਼ਾਮ ਨੂੰ ਇਹ ਚੀਜ਼ ਮਨ ਦੇ ਵਿੱਚ ਆਈ ਜ਼ਰੂਰ ਸੀ, ਪਰ ਫੈਮਿਲੀ ਨੇ ਸਪੋਰਟ ਕੀਤਾ ਵੀ ਨਹੀਂ, ਹੁਣ ਤੂੰ ਇੱਕ ਵਾਰੀ ਸ਼ੁਰੂ ਕਰ ਲਿਆ, ਇਹਨੂੰ ਅੱਗੇ ਵਧਾ, ਕੰਟੀਨਿਊ ਕਰ ਇਹਨੂੰ। ਫੈਮਿਲੀ ਦੀ ਬਹੁਤ ਵੱਡੀ ਸਪੋਰਟ ਸੀ।
ਕਿੱਥੋਂ ਦੀ ਰਹਿਣ ਵਾਲੇ ਹੋ?
ਮੈਂ ਜਮਾਲਪੁਰ ਮੁੰਡੀਆਂ ਦਾ ਰਹਿਣ ਵਾਲਾ। ਬਾਕੀ ਆ ਜਿੱਥੇ ਮੈਂ ਖੜ੍ਹਾ, ਇੱਥੇ ਆ ਪਿੱਛੇ ਭਾਜੀ ਹੁਣਾਂ ਦਾ ਇੰਨਾ ਸਪੋਰਟ ਹੈ, ਕਦੇ ਮਹਿਸੂਸ ਹੀ ਨਹੀਂ ਹੋਣ ਦਿੰਦੇ ਮੈਂ ਇਕੱਲਾ। ਇਸ ਕਰਕੇ ਕੰਮ ਕਰਨ ਵਾਲਾ ਬੰਦਾ ਚਾਹੀਦਾ, ਉਹਨੂੰ ਹਰ ਤਰੀਕੇ ਦੀ ਸਪੋਰਟ ਮਿਲ ਜਾਂਦੀ ਹੈ ਜਦੋਂ ਇੱਕ ਵਾਰੀ ਤੁਸੀਂ ਮੈਦਾਨ 'ਚ ਆ ਜਾਂਦੇ ਹੋ। ਜੇ ਕੰਮ ਨਹੀਂ ਕਰਨਾ, ਉਹਨੂੰ ਵੀ 100 ਬਹਾਨੇ ਨੇ।
ਸੋ ਜਿਹੜਾ ਇਹ ਤੁਸੀਂ ਸੈਟਅਪ ਲਗਾਇਆ, ਜਦੋਂ ਆਪਾਂ ਕੋਈ ਵੀ ਵਪਾਰ ਸ਼ੁਰੂ ਕਰਨਾ ਹੁੰਦਾ ਤਾਂ ਉਸ ਦੇ ਲਈ ਪਹਿਲਾਂ ਪੈਸਿਆਂ ਦੀ ਜ਼ਰੂਰਤ ਹੁੰਦੀ ਸ਼ੁਰੂਆਤ ਕਰਨ ਦੇ ਲਈ, ਤਾਂ ਤੁਹਾਨੂੰ ਇਹ ਸੈਟਅਪ ਜਿਹੜਾ ਲਗਾਇਆ, ਤੁਸੀਂ ਆਪਣੇ ਬਲਬੂਤੇ ਤੇ ਲਗਾਇਆ ਜਾਂ ਕਿਸੇ ਨੇ ਤੁਹਾਡੀ ਮਦਦ ਕੀਤੀ?
ਇਹ ਮੇਰੇ ਫਾਦਰ ਸਾਹਿਬ ਨੇ ਸਪੋਰਟ ਕੀਤੀ ਹੈ ਜੀ, ਉਹਨਾਂ ਨੇ ਲਾਇਆ।
ਸੋ ਘਰਦਿਆਂ ਦਾ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜਦੋਂ ਤੁਸੀਂ ਹੁਣ ਕੰਮ ਕਰ ਰਹੇ ਹੋ, ਕੰਮ ਦੇ ਵਿੱਚ ਇੰਨਾ ਵਾਧਾ ਮਿਲ ਰਿਹਾ, ਲੋਕ ਤੁਹਾਡੇ ਖਾਣੇ ਨੂੰ ਇੰਨਾ ਜ਼ਿਆਦਾ ਪਸੰਦ ਕਰ ਰਹੇ ਨੇ, ਘਰਦਿਆਂ ਦਾ ਕੀ ਅੱਗੇ ਇੱਦਾਂ?
ਬਹੁਤ ਬਹੁਤ ਖੁਸ਼ ਨੇ। ਇੱਕ ਤਾਂ ਉਹਨਾਂ ਨੂੰ ਹੁਣ ਕੋਈ ਕਹਿ ਨਹੀਂ ਸਕਦਾ ਵੀ ਤੁਹਾਡਾ ਮੁੰਡਾ ਵਿਹਲਾ, ਦੂਸਰਾ ਉਹ ਖੁਸ਼ ਨੇ, ਸਪੋਰਟ ਕਰਦੇ ਨੇ ਪੂਰੀ, ਬਹੁਤ ਖੁਸ਼ ਨੇ ਘਰਦੇ।
ਸੋ ਬਾਈ ਜੀ, ਕਿੰਨੇ ਵਜੇ ਆਉਂਦੇ ਹੋ ਤੇ ਕਿੰਨੇ ਵਜੇ ਤੱਕ ਇੱਥੇ ਹੁੰਦੇ ਹੋ?
ਮੈਂ ਜੇ ਕੋਈ ਘਰ ਦਾ ਕੰਮ ਨਿਕਲ ਆਵੇ ਤਾਂ ਕਈ ਵਾਰੀ 11:30 ਹੋ ਜਾਂਦੇ, ਵੈਸੇ ਮੈਂ 11 ਵਜੇ ਇੱਥੇ ਆ ਜਾਂਦਾ ਅਤੇ 3:30 4 ਵਜੇ ਤੱਕ ਹੁੰਦਾ ਜੀ ਇੱਥੇ। ਹਾਂ, ਜੇ ਸਮਾਨ ਪਹਿਲਾਂ ਖਤਮ ਹੋ ਗਿਆ ਤਾਂ ਹੋ ਸਕਦਾ ਮੈਂ 3 ਵਜੇ ਵੀ ਚਲਾ ਜਾਂ, ਬਾਕੀ ਵੈਸੇ ਮੈਂ ਲਾਸਟ 3:30 4 ਵਜੇ ਤੱਕ ਹੁੰਦਾ।
ਕਿੰਨੇ ਬੰਦਿਆਂ ਵਾਸਤੇ ਤੁਸੀਂ ਸਮਾਨ ਰੈਡੀ ਕਰਕੇ ਲਿਆਂਦੇ ਹੋ?
35 ਤੋਂ 40 ਬੰਦਿਆਂ ਦਾ ਸਮਾਨ ਹੁੰਦਾ ਮੇਰੇ ਕੋਲ।
ਜੀ। ਸੋ ਅੱਗੇ ਕੀ ਸੋਚਿਆ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਜਦੋਂ ਸਮਾਨ ਖਤਮ ਹੋ ਜਾਂਦਾ ਤਾਂ ਮੈਂ ਜਲਦੀ ਵਿਹਲਾ ਹੋ ਕੇ ਘਰ ਚਲਾ ਜਾਂਦਾ, ਜਦੋਂ ਇੱਦਾਂ ਲੋਕਾਂ ਦੀ ਸਪੋਰਟ ਮਿਲ ਰਹੀ, ਲੋਕਾਂ ਦਾ ਰਸ਼ ਤੁਹਾਡੇ ਕੋਲ ਆ ਰਿਹਾ, ਤਾਂ ਅੱਗੇ ਇਸ ਕੰਮ ਨੂੰ ਵਧਾਉਣ ਬਾਰੇ ਸੋਚਿਆ?
ਜੀ ਬਿਲਕੁਲ, ਜਿੱਦਾਂ ਜਿੱਦਾਂ ਕਸਟਮਰ ਵੱਧਦਾ ਜਾਊਗਾ, ਉੱਦਾਂ ਉੱਦਾਂ ਮੇਰਾ ਮਟੀਰੀਅਲ ਵੱਧਦਾ ਜਾਊਗਾ ਅਤੇ ਇਸ ਸੈਟਅਪ ਨੂੰ ਵੀ ਵੱਡਾ ਕਰਾਂਗੇ।
ਜੀ।
ਜੀ।
ਸੋ ਸੁਪਨਾ ਕੀ ਹੈ ਤੁਹਾਡਾ ਜ਼ਿੰਦਗੀ ਦੇ ਵਿੱਚ? ਹਰੇਕ ਬੰਦੇ ਦਾ ਸੁਪਨਾ ਹੁੰਦਾ ਕਿ ਮੈਂ ਵੱਡਾ ਹੋ ਕੇ ਆਹ ਕੰਮ ਕਰਨਾ ਚਾਹੁੰਦਾ ਜਾਂ ਮੇਰੇ ਆਹ ਸੁਪਨੇ ਨੇ ਜਿਸ ਨੂੰ ਮੈਂ ਸਾਕਾਰ ਕਰਨਾ ਚਾਹੁੰਦਾ, ਤੁਹਾਡੇ ਕਿਹੜੇ ਸੁਪਨੇ ਨੇ?
ਸੁਪਨਾ ਜੋ ਪਰਮਾਤਮਾ ਨੇ ਦੇਣਾ ਭਾਜੀ। ਹੁਣ ਆਪਾਂ ਕੋਈ ਸੁਪਨਾ ਐਜ਼ ਸੱਚ ਕੋਈ ਰਿਹਾ ਨਹੀਂ, ਕਿਉਂਕਿ ਪੇਰੈਂਟਸ ਸਰਕਾਰੀ ਨੌਕਰੀ 'ਤੇ ਸੀ। ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਨਾ ਮਿਲੀ ਹੋਵੇ ਜ਼ਿੰਦਗੀ 'ਚ। ਵਾਹਿਗੁਰੂ ਨੇ ਸਾਰਾ ਕੁਝ ਦਿੱਤਾ। ਇਹ ਉਹਨੂੰ ਹੀ ਪਤਾ ਉਹਨੇ ਕਿੱਥੇ ਲੈ ਕੇ ਜਾਣਾ, ਆਪੇ ਲੈ ਜਾਊਗਾ।
ਜੀ ਜੀ।
ਵਾਹਿਗੁਰੂ।
ਸੋ ਜਿਵੇਂ ਤੁਸੀਂ ਦੱਸਿਆ, ਤੁਸੀਂ ਆਪਣੇ ਘਰ ਤੋਂ ਚੱਲਦੇ ਹੋ, ਤੁਹਾਨੂੰ ਸਿਰਫ ਬਹੁਤ ਘੱਟ ਵਿਜ਼ੀਬਿਲਟੀ ਹੈ ਜਿਹੜੀ ਤੁਹਾਨੂੰ ਦਿਖ ਰਹੀ, ਤੁਸੀਂ ਐਕਟਿਵਾ ਆਪ ਚਲਾ ਕੇ ਆਉਂਦੇ ਹੋ ਇੱਥੇ?
ਹਾਂਜੀ, ਕਦੇ ਕਦੇ ਮੈਂ ਚਲਾ ਵੀ ਲੈਂਦਾ। ਅਤੇ ਦੂਸਰੀ ਗੱਲ, ਜਦੋਂ ਕਿਤੇ ਰਾਤ ਦਾ ਟਾਈਮ ਹੋਵੇ ਜਾਂ ਮੀਂਹ ਹਨੇਰੀ ਹੋਵੇ, ਉਦੋਂ ਨਹੀਂ ਮੈਂ ਡਰਾਈਵ ਕਰ ਪਾਉਂਦਾ, ਕਿਉਂਕਿ ਅੱਖਾਂ 'ਚ ਮਿੱਟੀ ਪੈਂਦੀ ਹੈ, ਇੱਕ ਅੱਖ 'ਚੋਂ ਮੈਨੂੰ ਬਿਲਕੁਲ ਨਹੀਂ ਨਜ਼ਰ ਆਉਂਦਾ। ਉਸ ਕਰਕੇ ਫਿਰ ਥੋੜ੍ਹੀ ਦਿੱਕਤ ਆਉਂਦੀ ਹੈ, ਪਰ ਉਹ ਵੀ ਮੈਨੇਜ ਕਰ ਲਈਦੀ ਹੈ, ਕੋਈ ਨਾ ਕੋਈ ਛੱਡ ਜਾਂਦਾ, ਹੋ ਜਾਂਦੀ ਹੈ ਮੈਨੇਜ।
ਇਹ ਤੁਸੀਂ ਜਿਹੜਾ ਹੈ, ਤੁਹਾਨੂੰ ਕੋਈ ਛੱਡ ਜਾਂਦਾ ਤੇ ਕੋਈ ਵਾਪਸ ਵੀ ਘਰ ਤੱਕ ਪਹੁੰਚਾ ਦਿੰਦਾ, ਉਹ ਤਾਂ ਚਲਾ ਲੈਂਦੇ ਹੋ ਐਕਟਿਵਾ?
ਜੀ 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 ਜੀ। ਜੀ, ਚਲਾ ਲੈਂਦਾ, ਕਿਉਂਕਿ ਸ਼ੌਂਕ ਹੈ, ਸ਼ੌਂਕ ਹਰ ਇੱਕ ਪੂਰਾ ਕਰਨਾ ਚਾਹੀਦਾ।
ਜੀ।
ਮੇਰਾ ਸ਼ੌਂਕ ਸੀ।
ਸ਼ੌਂਕ ਦਾ ਕੋਈ ਮੁੱਲ ਵੀ ਨਹੀਂ ਹੁੰਦਾ।
ਮੁੱਲ ਵੀ ਨਹੀਂ ਹੁੰਦਾ। ਬਾਕੀ ਪ੍ਰਾਈਵੇਟ ਸੈਕਟਰ 'ਚ ਚਲੀਏ ਜੀਏ, ਮੈਂ ਇਸ ਚੀਜ਼ ਨੂੰ ਬੜਾ ਸੋਚਦਾ ਹੁੰਦਾ ਸੀ ਭਾਜੀ ਬਈ ਜਦੋਂ ਆਪਾਂ ਪ੍ਰਾਈਵੇਟ ਸੈਕਟਰ ਦੇ ਵਿੱਚ ਜੋਬ ਵਾਸਤੇ ਜਾਈਏ ਨਾ, ਅਗਲਾ ਇਹ ਚੀਜ਼ ਕਹਿੰਦਾ ਤੈਨੂੰ ਨਜ਼ਰ ਨਹੀਂ ਆਉਂਦਾ, ਤੇਰੀ ਜ਼ਿੰਮੇਵਾਰੀ ਕੌਣ ਲਊਗਾ, ਰਸਤੇ ਜਾਂਦੇ ਜਾਂਦੇ ਨੂੰ ਕੁਛ ਹੋ ਜੇ ਤਾਂ ਕੌਣ ਜ਼ਿੰਮੇਵਾਰ ਹੈ? ਹੁਣ ਮੈਂ ਆਪਣੀ ਜ਼ਿੰਮੇਵਾਰੀ ਆਪ ਚੱਕੀ ਹੈ ਵੀ ਠੀਕ ਹੈ, ਜੋ ਹੋਊਗਾ ਮੇਰੇ ਨਾਲ ਹੋਊਗਾ, ਮੈਂ ਜ਼ਿੰਮੇਵਾਰ ਹਾਂ।
ਅਜਿਹਾ ਹੋਇਆ ਤੁਹਾਡੇ ਨਾਲ?
ਕਦੇ ਵੀ ਨਹੀਂ ਹੋਇਆ ਭਾਜੀ, ਬਹੁਤ ਵਧੀਆ ਗੱਲ, ਬਹੁਤ ਵਧੀਆ।
ਸੋ ਬਾਈ ਜੀ, ਜਦੋਂ ਤੁਸੀਂ ਕੰਮ ਦੀ ਸ਼ੁਰੂਆਤ ਕਰ ਰਹੇ ਸੀ, ਘਰਦਿਆਂ ਨੂੰ ਤੁਸੀਂ ਦੱਸਿਆ ਕਿ ਮੈਂ ਆਹ ਕੰਮ ਕਰਨਾ ਚਾਹੁੰਦਾ, ਮੇਰਾ ਇੱਕ ਸੁਪਨਾ ਹੈ, ਤੇ ਘਰਦਿਆਂ ਨੇ ਰੋਕਿਆ ਜਾਂ ਮਤਲਬ ਇੱਕ ਮਨ ਦੇ ਵਿੱਚ ਡਰ ਬੈਠਿਆ? ਕਿਉਂਕਿ ਅਕਸਰ ਘਰਦਿਆਂ ਨੂੰ ਆਪਣੇ ਬੱਚਿਆਂ ਦੀ ਬੜੀ ਪਰਵਾਹ ਹੁੰਦੀ ਹੈ, ਕਿਧਰੇ ਮੈਂ ਸੜਕ ਤੇ ਜਿੱਥੇ ਉਹਨੂੰ ਲੈ ਕੇ ਜਾਣਾ, ਉਹਨੂੰ ਕੋਈ ਔਕੜ ਨਾ ਆ ਜਾਏ, ਕੋਈ ਤਕਲੀਫ ਨਾ ਆ ਜਾਏ, ਕੋਈ ਡਰ ਬੈਠਿਆ ਸੀ ਘਰਦਿਆਂ ਦੇ ਵਿੱਚ?
ਨਹੀਂ, ਇਹੋ ਜਿਹਾ ਕੋਈ ਡਰ ਨਹੀਂ ਭਾਜੀ। ਮੇਰੇ ਫਾਦਰ ਸਾਹਿਬ ਬੜੇ ਸਟ੍ਰਿਕਟ ਹੈ ਇਹਨਾਂ ਮਾਮਲਿਆਂ ਦੇ ਵਿੱਚ। ਜਦੋਂ ਕੋਈ ਵੀ ਕੰਮ ਨਵਾਂ ਸਿਖਾਉਣ ਦੀ ਗੱਲ ਹੁੰਦੀ ਹੈ ਤਾਂ ਉਹ ਸਾਨੂੰ ਬਾਹਰ ਭੇਜ ਦਿੰਦੇ ਵੀ ਠੀਕ ਹੈ, ਆਪੇ ਜਾਓ, ਆਪੇ ਆ ਕੰਮ ਕਰੋ, ਤੁਹਾਨੂੰ ਵੀ ਅਕਲ ਆਵੇ। ਠੀਕ ਹੈ ਨਾ? ਜੇ ਮਾਂ ਪਿਓ ਡਰਨ ਲੱਗ ਗਏ ਆਪ ਤੇ ਬੱਚੇ ਸਟੈਂਡ ਕਿੱਦਾਂ ਹੋਣਗੇ? ਇਹੀ ਤਾਂ ਹੀ ਮੈਂ ਕਹਿੰਦਾ ਵੀ ਉਹਨਾਂ ਦਾ ਬਹੁਤ ਸਪੋਰਟ ਹੈ, ਬੜਾ ਯੋਗਦਾਨ ਹੈ ਉਹਨਾਂ ਦਾ। ਇਹ ਕੰਮ ਤੋਂ ਬਹੁਤ ਖੁਸ਼ ਵੀ ਹੋਏ ਸੀ ਵੀ ਜਦੋਂ ਮੈਂ ਸ਼ੁਰੂ ਕੀਤਾ ਸੀ, ਮੈਨੂੰ ਰੋਕਿਆ ਨਹੀਂ ਉਹਨਾਂ ਨੇ।
ਸੋ ਬਾਈ ਜੀ, ਲੋਕੇਸ਼ਨ ਕੀ ਹੈ ਜੇ ਕਿਸੇ ਨੇ ਖਾਣ ਦੇ ਲਈ ਆਣਾ ਤੁਹਾਡੇ ਕੋਲ? ਕਿਉਂਕਿ ਵੀਡੀਓ ਤਾਂ ਕਾਫੀ ਲੋਕ ਦੇਖ ਰਹੇ ਨੇ, ਤੁਹਾਡੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਲੋਕ ਇੱਥੇ ਆ ਕੇ ਸਪੋਰਟ ਕਰਨਾ ਚਾਹੁੰਦੇ ਨੇ ਤੁਹਾਨੂੰ, ਤਾਂ ਕਿਹੜੀ ਜਗ੍ਹਾ ਤੇ ਤੁਸੀਂ ਆਪਣੀ ਕਾਰਟ ਲਗਾ ਰਹੇ ਹੋ ਇਹ?
ਭਾਜੀ, ਆਪਾਂ ਗਿੱਲ ਚੌਂਕ ਤੋਂ ਜਦੋਂ ਵਿਸ਼ਵਕਰਮਾ ਚੌਂਕ ਨੂੰ ਜਾਈਏ, ਪਹਿਲਾ ਰਾਈਟ ਹੈ ਮੱਕੜ ਰੋਡ, ਡੀਕੇ ਧਰਮਕੰਡੇ ਦੇ ਸਾਹਮਣੇ ਆਪੋਜ਼ਿਟ ਖੜਾ ਮੈਂ। ਇਹੀ ਰੋਡ ਅੱਗੇ ਪ੍ਰਤਾਪ ਚੌਂਕ ਨੂੰ ਜਾ ਰਿਹਾ। ਗਿੱਲ ਚੌਂਕ ਔਰ ਪ੍ਰਤਾਪ ਚੌਂਕ ਨਾਲ ਕਨੈਕਟ ਹੁੰਦਾ ਰੋਡ। ਪਹਿਲਾ ਰਾਈਟ ਇੱਧਰੋਂ ਗਿੱਲ ਚੌਂਕ ਵੱਲੋਂ ਤੇ ਪਹਿਲਾ ਲੈਫਟ ਪ੍ਰਤਾਪ ਚੌਂਕ ਵੱਲੋਂ ਤੇ ਡੀਕੇ ਧਰਮਕੰਡੇ ਦੇ ਸਾਹਮਣੇ।
ਤੇ ਬਾਈ ਜੀ, ਕਿਹੜੀ ਕਿਹੜੀ ਆਈਟਮ ਜਿਹੜੀ ਲੋਕ, ਜਿਵੇਂ ਤੁਸੀਂ ਦੱਸਿਆ ਕਿ ਪਸੰਦ ਵੀ ਕਰ ਰਹੇ ਨੇ, ਕਿਹੜੀ ਕਿਹੜੀ ਆਈਟਮ ਬਾਰੇ ਤੁਹਾਨੂੰ ਕੋਈ ਸਲਾਹ ਦਿੰਦੇ ਨੇ ਕਿ ਭਾਜੀ ਆਹ ਵੀ ਸ਼ੁਰੂ ਕਰੋ, ਸਾਨੂੰ ਇਸ ਚੀਜ਼ ਦੀ ਬੜੀ ਡਿਮਾਂਡ ਹੈ?
ਇੱਦਾਂ ਭਾਜੀ, ਮੋਸਟਲੀ ਮੇਰੇ ਰਾਜਮਾ ਔਰ ਕੜੀ ਜ਼ਿਆਦਾ ਪਸੰਦ ਕਰਦੇ ਆ। ਜੋ ਹੁਣੇ ਥੋੜ੍ਹੀ ਦੇਰ ਪਹਿਲਾਂ ਇੱਕ ਕਸਟਮਰ ਆਏ ਸੀਗੇ, ਰਾਜਮਾ ਚਾਵਲ ਖਾਣ ਆਏ ਸੀ, ਖਾ ਕੇ ਵੈਜ ਪਲਾਓ ਗਏ ਹੈ, ਉਹ ਵੀ ਖੁਸ਼ ਹੋ ਕੇ ਖਾਧਾ ਵੀ ਟੇਸਟੀ ਹੈ। ਬਾਕੀ ਉਹਨਾਂ ਦੀ ਡਿਮਾਂਡ ਇਹ ਹੈ ਵੀ ਰਾਜਮਾ ਲੈ ਕੇ ਆਓ। ਕੋਈ ਨਹੀਂ, ਆਪਾਂ ਰਾਜਮਾ ਦਾ ਵੀ ਕਰ ਲਾਂਗੇ, ਹੌਲੀ ਹੌਲੀ ਸਿਸਟਮ ਵੱਡਾ ਕਰਕੇ ਫਿਰ ਤਿੰਨੋਂ ਚੀਜ਼ਾਂ ਨਾਲ ਹੀ ਕਰ ਦੇਣੀ ਹੈ।
ਸੋ ਰਾਜਮਾ ਚਾਵਲ ਤੇ ਕੜੀ ਚਾਵਲ ਦੀ ਪਲੇਟ ਕਿੰਨੇ ਦੀ ਰੱਖੀ ਤੁਸੀਂ?
20 ਰੁਪਏ ਔਰ 40 ਰੁਪਏ।
20 ਰੁਪਏ ਤੇ 40 ਰੁਪਏ ਬਸ?
ਜੀ।
ਬਾਕੀ ਜਗ੍ਹਾ ਤੇ ਜਦੋਂ ਲੋਕ ਜਾਂਦੇ ਨੇ ਤਾਂ ਇੰਨੇ ਜ਼ਿਆਦਾ ਰੇਟ ਹੁੰਦੇ ਨੇ, ਤੁਸੀਂ ਬਹੁਤ ਰੀਜ਼ਨੇਬਲ ਪ੍ਰਾਈਸਿਸ ਦੇ ਉੱਤੇ ਰੱਖਿਆ ਹੋਇਆ, ਇੱਦਾਂ ਕਿਉਂ?
ਨੋਰਮਲ ਇਨਸਾਨ ਵੀ ਹੁਣ ਇੱਥੇ ਇੰਡਸਟਰੀਜ਼ ਦੇ ਨਾਲ ਨਾਲ ਲੇਬਰ ਵੀ ਹੈਗੀ ਹੈ ਇਹ ਵੀ ਖਾ ਸਕਣ, ਇਸ ਕਰਕੇ, ਕਿਉਂਕਿ ਹਰ ਬੰਦੇ ਦੀ ਰੀਚ ਵਿੱਚ ਹੋਵੇ।
ਜੀ।
ਸੋ ਬਾਈ ਜੀ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਤੁਹਾਡੀ ਤਰ੍ਹਾਂ ਕੋਈ blind ਹੈ ਜਾਂ ਕਿਸੇ ਨੂੰ ਸੁਣਦਾ ਨਹੀਂ ਜਾਂ ਕੋਈ ਬੋਲ ਨਹੀਂ ਸਕਦਾ ਜਾਂ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਕੋਈ ਤਕਲੀਫ ਹੈ, ਤਾਂ ਕੰਮ ਕਰਨਾ ਚਾਹੁੰਦੇ ਨੇ ਪਰ ਹੌਸਲਾ ਜਿਹਾ ਨਹੀਂ ਬਣ ਰਿਹਾ, ਉਹਨਾਂ ਨੂੰ ਕਿਵੇਂ ਹੌਸਲਾ ਦੇਣਾ ਚਾਹੋਗੇ?
ਹੌਸਲਾ ਇਹੀ ਹੈ ਵੀ ਇੱਕ ਵਾਰੀ ਆ ਜਾਓ, ਆਪਣਾ ਕੰਮ ਸ਼ੁਰੂ ਕਰੋ, ਸ਼ਰਮ ਨਹੀਂ ਕਰਨੀ, ਕਿਉਂਕਿ ਆਪਣੇ ਕੰਮ 'ਚ ਮਿਹਣਾ ਕੋਈ ਨਹੀਂ, ਮਿਹਨਤ ਨੂੰ ਮਿਹਣਾ ਨਹੀਂ ਹੈ। ਇਸ ਕਰਕੇ ਆਪਣਾ ਕੰਮ ਕਰੋ, ਸਰਕਾਰ 'ਤੇ ਆਸ ਨਾ ਰੱਖੋ, ਕਿਉਂਕਿ ਸਰਕਾਰਾਂ ਦੇ ਬਹੁਤ ਬੁਰੇ ਹਾਲਾਤ।
ਸੋ ਜਿਹੜੇ ਲੋਕ ਇੱਥੇ ਖਾਣਾ ਖਾਣ ਦੇ ਲਈ ਆ ਰਹੇ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਭਾਈ ਅਸ਼ੋਕ ਕੁਮਾਰ।
ਕਿੰਨੇ ਸਮੇਂ ਤੋਂ ਇਹਨਾਂ ਦਾ ਖਾਣਾ ਖਾ ਰਹੇ ਹੋ?
ਭਾਈ ਫਿਲਹਾਲ 15-20 ਦਿਨ ਤੋਂ ਮੈਂ ਖਾ ਰਿਹਾ ਵਾਂ। ਮਹੀਨਾ ਇਹਨਾਂ ਨੂੰ ਇੱਥੇ ਦੇਖਦੇ ਹੋ ਗਏ, ਮਤਲਬ ਠੀਕ ਹੈ ਜੀ।
ਕਿੱਦਾਂ ਦਾ ਲੱਗਦਾ ਇਹਨਾਂ ਦਾ ਫੂਡ?
ਸਹੀ ਹੈ ਜੀ, ਬਿਲਕੁਲ ਵਧੀਆ।
ਸੋ ਕੀ ਕਹਿਣਾ ਚਾਹੋਗੇ, ਅੱਖਾਂ ਤੋਂ ਦਿਖਦਾ ਨਹੀਂ, blind ਹੈ, ਪਰ ਫਿਰ ਵੀ ਕੰਮ ਕਰਨ ਦਾ ਇੰਨਾ ਜਜ਼ਬਾ ਹੈ। ਇਹਨਾਂ ਦਾ ਕਹਿਣਾ ਹੈ ਕਿ ਮੈਂ ਕੰਮ ਕਰਕੇ ਆਪਣੀ ਰੋਜ਼ੀ ਰੋਟੀ ਕਮਾ ਕੇ ਖਾਣੀ ਹੈ।
ਭਾਜੀ, ਸਭ ਤੋਂ ਵੱਡੀ ਇੱਕ ਗੱਲ ਕਹੂੰਗਾ, ਇਹ ਜੋ ਪਲੇਟ ਆ 20 ਰੁਪਏ ਦੀ ਇਹ ਦੇ ਰਹੇ ਨੇ ਔਰ ਟੇਸਟ ਪੂਰਾ ਵਧੀਆ ਵਾ। ਅੱਗੇ ਪਤਾ ਕਰ ਲਓ, ਇਹੀ ਪਲੇਟ ਤੁਹਾਨੂੰ 50-60 ਰੁਪਏ ਦੇ ਨੀਚੇ ਨਹੀਂ ਮਿਲਣੀ। ਉਹ ਫਿਰ ਵੀ ਵਿਚਾਰਾ ਅੱਖ ਤੋਂ ਥੋੜ੍ਹਾ ਜਿਹਾ ਪ੍ਰੋਬਲਮ ਆ, ਫਿਰ ਵੀ 20 ਰੁਪਏ ਪਲੇਟ ਦੇ ਰਿਹਾ, ਇਸ ਤੋਂ ਵੱਧ ਕੇ ਕੋਈ ਚੀਜ਼ ਹੈ ਨਹੀਂ।
ਸੋ ਸਪੋਰਟ ਕਰਨੀ ਚਾਹੀਦੀ ਲੋਕਾਂ ਨੂੰ, ਇਹੋ ਜਿਹੇ ਲੋਕਾਂ ਦੀ ਜੋ ਮਿਹਨਤ ਕਰਕੇ ਆਪਣੀ ਰੋਜ਼ੀ ਰੋਟੀ ਕਮਾ ਕੇ ਖਾ ਰਹੇ ਨੇ।
ਹਾਂ, ਕਰਨੀ ਹੈ ਜੀ, ਹਾਂ ਜੀ, ਕਰਨੀ ਚਾਹੀਦੀ ਹੈ ਜੀ। ਹੁਣ ਲਾ ਲਓ ਜੀ, ਸਾਡੇ ਮੈਂ ਸਾਰੇ ਲੇਬਰ ਇੱਥੇ ਹੀ ਭੇਜਦਾ ਵਾਂ। 1 ਵਜੇ ਲੰਚ ਹੁੰਦਾ ਵਾ, ਮੈਂ ਪਹਿਲਾਂ ਉੱਥੇ ਗੇੜਾ ਮਾਰ ਕੇ ਆਓ ਕੀ ਚੀਜ਼ ਆ, 10 ਦੀ 20 ਲੈ ਲਿਆ ਕਰੋ। ਅਗਲੇ ਆਉਂਦੇ ਨੇ, ਲੈਂਦੇ ਨੇ, ਪੁੱਛ ਲਓ ਭਾਈ ਨੂੰ।
ਸੋ ਬਾਕੀ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਲੋਕ ਇਸ ਤਰੀਕੇ ਦੇ ਨਾਲ, ਕਿਸੇ ਵੀ ਤਰੀਕੇ ਦੇ ਨਾਲ ਜਿਨ੍ਹਾਂ ਦੇ ਹੱਥ ਪੈਰ ਨਹੀਂ ਚੱਲਦੇ ਜਾਂ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਉਹਨਾਂ ਨੂੰ ਪ੍ਰੋਬਲਮ ਹੈ, ਤਾਂ ਕੰਮ ਕਰਨਾ ਚਾਹੁੰਦੇ ਨੇ ਪਰ ਜਜ਼ਬਾ ਨਹੀਂ ਬਣ ਰਿਹਾ ਵੀ ਅਸੀਂ ਕੰਮ ਕਰ ਸਕਦੇ ਹਾਂ, ਉਹਨਾਂ ਨੂੰ ਹੌਸਲਾ ਕਿਵੇਂ ਦੇਣਾ ਚਾਹੋਗੇ?
ਹੌਸਲਾ ਤਾਂ ਭਾਜੀ ਦੇਖੋ, ਇਹਨਾਂ ਨੇ ਹੁਣ ਕਾਰੋਬਾਰ ਸ਼ੁਰੂ ਕੀਤਾ ਵਾ, ਕਾਰੋਬਾਰ ਹੀ ਹੈ ਭਾਜੀ। ਹੁਣ ਆਪਾਂ ਸੋਚਦੇ ਨੇ ਵੀ 1000 ਦਾ ਖਾ ਲਈਏ, 500 ਦਾ ਖਾ ਲਈਏ, ਪਰ ਨਹੀਂ, ਇਹਨਾਂ ਨੂੰ ਵੀ ਮੌਕਾ ਦੇਣਾ ਚਾਹੀਦਾ ਵਾ। ਇਹਨਾਂ ਦਾ ਟੇਸਟ ਦੇਖੋ, ਹੁਨਰ ਦੇਖੋ। ਬਸ ਭਾਜੀ ਇਹ ਕਹਿਣਾ ਚਾਹੁੰਦਾ ਵਾਂ, ਇਹਨਾਂ ਦੀ ਵੀ ਹੈਲਪ ਹੋਵੇ, 10-20 ਨਾਲ ਕੁਛ ਨਹੀਂ ਜਾਂਦਾ।
ਸੋ ਬਿਲਕੁਲ ਬਾਈ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਤਾਂ ਬਾਈ ਬਹੁਤ ਹੀ ਹਸਮੁਖ ਤੇ ਵਧੀਆ ਵਿਚਾਰਾਂ ਵਾਲਾ ਬਾਈ ਹੈ ਕੁਲਵਿੰਦਰ ਬਾਈ। ਆਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਵੇਂ ਐਕਟਿਵਾ ਦੇ ਉੱਤੇ ਆਪਣਾ ਸਮਾਨ ਲੈ ਕੇ ਘਰੋਂ ਦੀ ਇੱਥੇ ਆਉਂਦੇ ਨੇ, ਤਾਂ ਲੋਕ ਵੀ ਕਾਫੀ ਜ਼ਿਆਦਾ ਪਸੰਦ ਕਰ ਰਹੇ ਨੇ ਇਹਨਾਂ ਦੇ ਖਾਣੇ ਨੂੰ। ਲੋਕ ਸਪੈਸ਼ਲ ਆਉਂਦੇ ਨੇ ਕਿ ਬਾਈ ਜੀ ਤੁਹਾਡੇ ਰਾਜਮਾ ਚਾਵਲ, ਕੜੀ ਚਾਵਲ ਬਹੁਤ ਜ਼ਿਆਦਾ ਵਧੀਆ ਨੇ, ਤੇ ਡਿਮਾਂਡ ਕਰ ਰਹੇ ਨੇ ਲੋਕ। ਤੇ ਬਾਈ ਨੇ ਇੱਕ ਬੜੀ ਚੰਗੀ ਗੱਲ ਕਹੀ ਹੈ, ਮਿਹਨਤ ਤੋਂ ਕਦੇ ਕਤਰਾਉਣਾ ਨਹੀਂ ਚਾਹੀਦਾ, ਹੌਸਲਾ ਰੱਖੋ, ਰੱਬ ਨੇ ਜੋ ਦਿੱਤਾ ਹੈ ਉਹ ਬਹੁਤ ਹੀ ਖੂਬਸੂਰਤ ਜ਼ਿੰਦਗੀ ਦਿੱਤੀ ਹੈ। ਕਦੇ ਵੀ ਮਨ ਦੇ ਵਿੱਚ ਘਬਰਾਹਟ ਨਹੀਂ ਪੈਦਾ ਕਰਨੀ ਕਿ ਅਸੀਂ ਇਹ ਕੰਮ ਨਹੀਂ ਕਰ ਸਕਦੇ ਜਾਂ ਰੱਬ ਨੇ ਸਾਨੂੰ ਬਾਕੀਆਂ ਵਾਂਗ ਜ਼ਿੰਦਗੀ ਕਿਉਂ ਨਹੀਂ ਦਿੱਤੀ। ਸੋ ਸੁਪਨੇ ਬਹੁਤ ਚੰਗੇ ਨੇ ਬਾਈ ਦੇ ਤੇ ਹੌਸਲਾ ਹੈ ਤੇ ਬਾਈ ਕਹਿੰਦਾ ਹੈ ਕਿ ਮੈਂ ਇਦਾਂ ਹੀ ਆਪਣਾ ਕੰਮ ਜਿਹੜਾ ਹੈ ਅੱਗੇ ਹੋਰ ਵਧਾਊਂਗਾ। ਸੋ ਜੇਕਰ ਤੁਸੀਂ ਵੀ ਇਹਨਾਂ ਦੇ ਰਾਜਮਾ ਚਾਵਲ, ਕੜੀ ਚਾਵਲ ਟੇਸਟ ਕਰਨਾ ਚਾਹੁੰਦੇ ਹੋ ਤਾਂ ਲੋਕੇਸ਼ਨ ਤੇ ਟਾਈਮਿੰਗ ਇਹਨਾਂ ਨੇ ਦੱਸਤੀ ਹੈ। ਸੋ ਜਰੂਰ ਇੱਥੇ ਆ ਕੇ ਵਿਜ਼ਿਟ ਕਰੋ ਤੇ ਬਾਈ ਦੇ ਖਾਣੇ ਨੂੰ ਟੇਸਟ ਕਰਕੇ ਤੇ ਬਾਈ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਲੁਧਿਆਣਾ ਤੋਂ ਦੀਪਕ ਕਤਿਆਲ, the city headlines.